ਕੁਸ਼ੰਬਿਨਾਰ ਆਪ ਸਭ ਨੂੰ ਰੂਹ ਰੂਹ ਕੋ ਮਿਲਣ ਜਾ ਰਿਹਾ ਔਰ ਜੇਕਰ ਆਪਾਂ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ ਦੇ ਇਤਿਹਾਸ ਦੀ ਗੱਲ ਕਰੀਏ ਕਿਉਂਕਿ ਅੱਜ ਪੂਰੀ ਦੁਨੀਆ ਦੇ ਵਿੱਚ ਇਹ ਆਸ਼ਰਮ ਹੈ ਔਰ ਇਸ ਆਸ਼ਰਮ ਦੇ ਨਾਲ ਜੁੜੀ ਹੋਈ ਸੰਗਤ ਜਿਹੜੀ ਹੈ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਹੈ ਸੱਤ ਸਮੁੰਦਰੋਂ ਪਾਰ ਤਾਂ ਹੈ ਹੀ ਹੈ ਸਰਹੱਦ ਦੇ ਉਸ ਪਾਰ ਵੀ ਇਸ ਡੇਰੇ ਦੇ ਨਾਲ ਜੁੜੀ ਹੋਈ ਸੰਗਤ ਹੈ ਅੱਜ ਇਸ ਐਪੀਸੋਡ ਵਿੱਚ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਪੂਰੇ ਡੇਰੇ ਦੇ ਇਤਿਹਾਸ ਬਾਰੇ ਕਿ ਇਸ ਡੇਰੇ ਦੀ ਗੱਦੀ ਜਿਹੜੀ ਸੀ ਇਸ ਡੇਰੇ ਦੀ ਸ਼ੁਰੂਆਤ 1947 ਤੋਂ ਪਹਿਲਾਂ ਵੀ ਹੋਈ ਹੈ ਜਾਂ 1947 ਤੋਂ ਬਾਅਦ ਹੋਈ ਹੈ ਜਾਂ ਫਿਰ ਇਹ ਕਹ ਲਈਏ ਕਿ ਜੇਕਰ 1947 ਤੋਂ ਪਹਿਲਾਂ ਤੋਂ ਇਸ ਡੇਰੇ ਦੀ ਸ਼ੁਰੂਆਤ ਹੋਈ ਹੈ ਤੇ ਉਸ ਵੇਲੇ ਪਹਿਲੇ ਮਹਾਪੁਰਸ਼ ਕੌਣ ਸਨ ਔਰ ਉਹਨਾਂ ਨੇ ਮਤਲਬ ਕਿਸ ਸਟੇਟ ਦੇ ਵਿੱਚ ਆ ਕੇ ਪਹਿਲਾ ਸਥਾਨ ਜਿਹੜਾ ਬਣਾਇਆ ਸੀ ਔਰ ਅੱਜ ਮੌਜੂਦਾ ਸ਼੍ਰੀ ਸ਼੍ਰੀ 108 ਮਹਾਪੁਰਸ਼ ਗੁਰਦੀਪ ਗਿਰੀ ਜੀ ਇਹ ਜੋ ਗੱਡੀ ਚਲਾ ਰਹੇ ਨੇ ਇਸ ਸਮੇਂ ਜੋ ਉਸ ਗੱਡੀ ਦੇ ਵਿਰਾਜਮਾਨ ਨੇ ਇੱਕ ਤਿੰਨ ਵਿੱਚ ਮਤਲਬ ਕਿ ਕਿੰਨੀ ਵੀ ਜਿਹੜੀ ਗੱਡੀ ਹੈ ਉਹ ਉਸ ਤੇ ਵਿਰਾਜਮਾਨ ਬੈਠੇ ਹੋਏ ਨੇ ਸੋ ਅੱਜ ਉਹਨਾਂ ਦੇ ਨਾਲ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਭ ਤੋਂ ਪਹਿਲਾਂ ਜੀ ਜੈ ਗੁਰਦੇਵ ਧੰਨ ਗੁਰਦੇਵ ਜੈ ਗੁਰਦੇਵ ਜੀ ਜੈ ਪਹਿਲਾਂ ਤਾਂ ਸਟੂਡੀਓ ਦੇ ਬਹੁਤ-ਬਹੁਤ ਮੁਬਾਰਕਾਂ ਬਬਾਈ ਜੀ ਤੁਹਾਨੂੰ ਤੁਸੀਂ ਸਾਰਾ ਮਿਹਨਤ ਕੀਤੀ ਤੁਹਾਨੂੰ ਜਦ ਨਹੀਂ ਸੰਗਤ ਜੀ ਆਪੀ ਅਸ਼ੀਰਵਾਦ ਸੀ ਤੁਸੀਂ ਕਾਫੀ ਦਿਨ ਰਾਤ ਆਉਂਦੇ ਰਹੇ ਦੇਖਦੇ ਰਹੇ ਬਬਾਈ ਜੇਕਰ ਆਪਾਂ ਅਮਰੇ ਗੱਲ ਕਰੀਏ ਸਵਾਮੀ ਜਗਤਗਿਰੀ ਆਸ਼ਰਮ ਦੀ ਤਾਂ ਇਸ ਦੀ ਸ਼ੁਰੂਆਤ ਕਿੱਦਾਂ ਹੋਈ ਸੀ ਕੀ ਹੈ ਇਸ ਦਾ ਇਤਿਹਾਸ ਸਰ ਸਹੋਤਾ ਜੀ ਇਹਦਾ ਇਤਿਹਾਸ ਤੇ ਕਾਫੀ ਪੁਰਾਣਾ ਹੈ ਜਿਵੇਂ ਕਿ ਕਾਫੀ ਸਾਰੇ ਮਹਾਪੁਰਸ਼ ਇਸ ਲੜੀ ਚ ਆਂਦੇ ਆ ਜਿਹੜੇ ਕਿ ਰਮਤੇ ਯੋਗੀ ਸਨ ਜਿਨ੍ਹਾਂ ਨੇ ਇੱਕ ਜਗ੍ਹਾ ਤੇ ਟਿਕ ਕੇ ਪੱਗਤੀ ਨਹੀਂ ਕੀਤੀ ਸਗੋਂ ਉਦਾਸੀਆਂ ਚ ਹੀ ਰਹੇ ਜੀ ਮਹਾਰਾਜ ਸਿੰਘਾਰਾ ਗਿਰੀ ਜੀ ਇਹਨਾਂ ਨੇ ਇੱਕ ਡੇਰੇ ਦੀ ਸਥਾਪਨਾ ਕੀਤੀ ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਪਲੋਟਾ ਸਹਿ ਪੈਂਦਾ ਜੀ ਉੱਥੇ ਰੇ ਉਹ ਇਹਨਾਂ ਤੋਂ ਉਹਨਾਂ ਤੋਂ ਬਾਅਦ ਜਦੋਂ ਜੋਤੀ ਜੋ ਸਮਾਗੇ Swami Khadgiri ji ਆਏ ਉੱਥੇ ਜੀ ਖੜਕ ਗਿਰੀ ਜੀ ਤੋਂ ਬਾਅਦ ਸਵਾਮੀ ਜੈਗਪਾਲ ਗਿਰੀ ਜੀ ਆਏ ਜੈਗਪਾਲ ਗਿਰੀ ਜੀ 1947 ਚੌਥੀ ਸ਼ਹੀਦ ਹੋ ਗਏ ਜੀ ਤੇ 1947 ਤੋਂ ਬਾਅਦ ਸਵਾਮੀ ਜਗਤਗਿਰੀ ਮਹਾਰਾਜ ਜੀ ਉੱਥੇ ਰਹੇ ਸਵਾਮੀ ਜਗਤਗਿਰੀ ਜੀ 1965 ਦੇ ਵਿੱਚ ਜੀ ਪਠਾਨਕੋਟ ਆ ਗਏ ਜਿਹੜਾ ਕਿ ਸਾਡਾ ਤਪ ਸਥਾਨ ਬਣਿਆ ਹੋਇਆ ਜੋ ਕਿ ਪੰਜਾਬ ਦੇ ਵਿੱਚ ਪੈਂਦਾ ਉੱਥੇ ਉਹਨਾਂ ਨੂੰ ਜਗ੍ਹਾ ਬੜੀ ਪਸੰਦ ਜੀ ਆਈ ਉੱਥੇ ਇੱਕ ਸੰਤ ਰਹਿੰਦੇ ਹੀ ਜਿਨ੍ਹਾਂ ਦਾ ਨਾਮ ਮਾਦੂਨਾਥ ਸੀ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਮੈਨੂੰ ਇਹ ਜਗ੍ਹਾ ਬਹੁਤ ਪਸੰਦ ਆਈ ਹੈ ਪਹਾੜੀ ਹੈ ਨਜ਼ਦੀਕ ਦਰਿਆ ਚੱਲਦਾ ਹੈ ਤਪ ਤਪ ਵਾਸਤੇ ਬਹੁਤ ਵਧੀਆ ਜਗ੍ਹਾ ਹੈ ਜਿਆਦਾ ਦੂਰ ਜਾਣ ਦੀ ਜ਼ਰੂਰਤ ਨਹੀਂ ਹੈ ਤੋਂ ਮੈਂ ਇੱਥੇ ਹੀ ਤਪ ਕਰਨਾ ਚਾਹੁੰਦਾ ਜੀ 1965 ਤੋਂ ਲੈ ਕੇ 1975 ਤੱਕ 10 ਸਾਲ ਉਹਨਾਂ ਨੇ ਤਪ ਕੀਤਾ 1975 ਤੋਂ ਉਹ ਜੋਤੀ ਜੋ ਸਮਾ ਗਈ ਹੂੰ ਜਦੋਂ ਜੋਤੀ ਜੋ ਸਮਾਏ ਉਹਨਾਂ ਦੇ ਸੇਵਕਾਂ ਨੇ ਕੋਥੇ ਉਹਨਾਂ ਦੇ ਨਾਂ ਤੇ ਸਥਾਨ ਬਣਾਤਾ ਜਿਹਦਾ ਨਾਂ ਤਪਸਥਾਨ ਰੱਖਿਆ ਜੀ ਦਾਸ ਨੂੰ 1975 ਤੋਂ ਬਾਅਦ ਸੇਵਾ ਦਾ ਸਮਾਂ ਮਿਲਿਆ ਜਦੋਂ ਤਪਸਥਾਨ ਬਣਿਆ ਉਹਦੇ ਬਾਅਦ ਜੋ ਜੰਮੂ ਸਾਡੇ ਗੁਰਪਾਈ ਪੂਰਨਗਰੀ ਜੀ ਰਹਿੰਦੇ ਸਨ ਜੀ ਸੋਚਿਆ ਕਿ ਉਸੇ ਸਥਾਨ ਨੂੰ ਅਸੀਂ ਡਿਵੈਲਪ ਕਰਾਂਗੇ ਪਰ ਸਹੋਤਾ ਜੀ ਉਸ ਜਗ੍ਹਾ ਦੇ ਉੱਪਰ ਹੂੰ ਕਦੇ-ਕਦੇ ਪਾਕਿਸਤਾਨ ਚੋਂ ਗੋਲੀਆਂ ਆ ਜਾਂਦੀਆਂ ਕਿਉਂਕਿ ਬਾਰਡਰ ਦੇ ਕਿਨਾਰੇ ਤੇ ਕਿਨਾਰੇ ਤੇ ਸੀ ਜੀ ਸੰਮਤ ਨੇ ਕਿਹਾ ਕਿ ਇੱਥੇ ਜ਼ਿਆਦਾ ਪੈਸਾ ਖਰਚਣ ਦੀ ਜ਼ਰੂਰਤ ਨਹੀਂ ਹੈ ਬਹੁਤ ਕੁ ਜਿੰਨਾ ਕਿ ਡੇਰਾ ਬਣਿਆ ਹੈ ਠੀਕ ਹੈ ਇਹਨੂੰ ਥੋੜਾ ਬਹੁਤਾ ਡਿਵੈਲਪ ਕਰ ਲਾਂਗੇ ਪਰ ਜ਼ਿਆਦਾ ਜਿਹੜਾ ਵੱਡਾ ਵਿਸਾਲ ਹੈ ਉਹ ਪਠਾਨਕੋਟ ਦੇ ਇਰਦ-ਗਿਰਦ ਦੀ ਹੋਈ ਜੀ ਅਸੀਂ ਕਾਫੀ ਕੋਸ਼ਿਸ਼ ਕੀਤੀ ਪਠਾਨਕੋਟ ਦੇ ਇਰਦ-ਗਿਰਦ ਕਿਤੇ ਜਮਾ ਜਗਾ ਖਰੀਦਨ ਦੀ ਪਰ ਉਹ ਮਿਲ ਨਹੀਂ ਪਾਈ ਜੀ ਫਿਰ ਇਹ ਜਿਸ ਜਗਾ ਤੇ ਹੁਣ ਡੇਰਾ ਬਣਿਆ ਹੋਇਆ ਹੈ ਸਵਾਮੀ ਜਗਤਗਿਰੀ ਆਸ਼ਰਮ ਜੀ ਇਹ ਬੇਸਿਕਲ ਹਿਮਾਚਲ ਚ ਪੈਂਦੀ ਹੈ ਜੀ ਬਿਲਕੁਲ ਇਹ ਹੈ ਬਿਲਕੁਲ ਪਠਾਨਕੋਟ ਦੇ ਨਾਲ ਜੁੜਦੀ ਹੈ ਔਰ ਤਪਸਥਾਨ ਦੇ ਬਿਲਕੁਲ ਨਾਲ ਲੱਗਦੀ ਸੀ ਅੱਛਾ ਮਰੇ ਉਸ ਵੇਨਾ ਇਹ ਹਾਲਾਤ ਇਲਾਕਾ ਕਿਸ ਤਰ੍ਹਾਂ ਦਾ ਸੀ ਜਦੋਂ ਤੁਸੀਂ ਇਹ ਸਿਲੈਕਟ ਕੀਤਾ ਹੋਏਗਾ ਕੀ ਪਹਾੜੀ ਸੀ ਬੀਆਬਾਨ ਜੰਗਲ ਸੀਗੇ ਜਾਂ ਕਿਸ ਤਰ੍ਹਾਂ ਦੇ ਹਾਲਾਤ ਸਨ ਉਹ ਇਹ ਜਿਹੜਾ ਇਹਨੂੰ ਆਉਣ ਵਾਸਤੇ ਰਸਤਾ ਨਹੀਂ ਸੀ ਜਿਸ ਤਰ੍ਹਾਂ ਹੁਣ ਰੋਡ ਆ ਰਹੀ ਹੈ ਜੀ ਮੇਨ ਰੋਡ ਤੋਂ ਅਸੀਂ ਮੇਨ ਰੋਡ ਤੋਂ ਬੜੀ ਮੁਸ਼ਕਲ ਥੱਲੇ ਉਤਰੇ ਹੀ ਜੀ ਇਹ ਜਗ੍ਹਾ ਨੂੰ ਦੇਖਣ ਵਾਸਤੇ ਤੇ ਜਗਾ ਦੇਖੀ ਇਹ ਕੋਈ ਜਗ੍ਹਾ ਚ ਖੇਤੀ ਲੱਗਦੀ ਸੀ ਬਾਕੀ ਬੀਆਵਾਨ ਜਿਆਸੀ ਸੀ ਹੂੰ ਤੇ ਨਾਲ ਹੀ ਇਹ ਜਿਹੜੀ ਜਗ੍ਹਾ ਜਿਹੜੀ ਡੂੰਗੀ ਜਈ ਆਂ ਇਹ ਵੇਖਣਿਆ ਇੱਥੇ ਸਰਕਾਰ ਨੇ ਇੱਕ ਹੋਟਲ ਬਣਾਉਣ ਦੀ ਸੋਚ ਬਣਾਈ ਸੀ ਜੀ ਪਰ ਕੁਦਰਤੀ ਉਹ ਜਗ੍ਹਾ ਫੋਰ ਲੈਂਡ ਚ ਆ ਗਈ ਤੇ ਉਹਨਾਂ ਦਾ ਉਹ ਜਿਹੜਾ ਪ੍ਰਜੈਕਟ ਸੀ ਉਹ ਨਹੀਂ ਉੱਥੇ ਹੋ ਪਾਇਆ ਜੀ ਤੇ ਇਹ ਜਗ੍ਹਾ ਅਸੀਂ ਥੋੜੀ ਪਹਿਲਾਂ ਖਰੀਦੀ ਜਿੱਥੇ ਸਤਸੰਗ ਭਵਨ ਬਣਿਆ ਹੋਇਆ ਜੀ ਉਸ ਬਨੇ ਸੰਗਤ ਦਾ ਦਾਇਰਾ ਕਿੰਨਾ ਸੀ ਜੀ ਉਸ ਜਦੋਂ ਇਹ ਖਰੀਦੀ ਗਈ ਉਦੋਂ ਸੰਗਤ ਵੱਤ ਵੱਦ 10 ਤੋਂ 12 ਹਜ਼ਾਰੀ ਆਉਂਦੀ ਸੀ ਸਾਲਾਨਾ ਜੀ ਤੇ ਇਹ ਜਗ੍ਹਾ ਨੂੰ ਖਰੀਦ ਲਿਆ ਅਸੀਂ ਸੋਚਿਆ ਕਿ ਬੜੀ ਜਗ੍ਹਾ ਹੋ ਗਈ ਹੈ ਫਿਰ ਅਸੀਂ ਥੋੜੀ ਸੰਗਤ ਵਧੀ ਹੋਰ ਥੋੜੀ ਖਰੀਦ ਲਈ ਨਾਲ ਜੀ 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 ਫਿਰ ਜਗ੍ਹਾ ਹੋਰ ਮਤਲਬ ਜਿਵੇਂ ਜਿਵੇਂ ਸੰਗਤ ਵਧਦੀ ਗਈ ਜਗ੍ਹਾ ਦੀ ਕਮੀ ਮਹਿਸੂਸ ਹੋਦੀ ਸੀ ਮਹਿਸੂਸ ਹੁੰਦੀ ਗਈ ਜੀ ਤੇ ਹੁਣ ਜਗ੍ਹਾ ਕਾਫੀ ਕਮੀ ਮਹਿਸੂਸ ਹੁੰਦੀ ਹੈ ਬੇਸ਼ੱਕ ਇਹ 25 30 ਏਕੜ ਦੇ ਵਿੱਚ ਡੇਰਾ ਬਣਿਆ ਹੋਇਆ ਜੀ ਪਰ ਫਿਰ ਵੀ ਬਹੁਤ ਕਮੀ ਮਹਿਸੂਸ ਹੁੰਦੀ ਹੈ ਅੱਛਾ ਮਰੇ ਗੱਲ ਕਰੀਏ ਬੇਗਮਪੁਰੇ ਕਨਸੈਪਟ ਦੀ ਤੇ ਸੰਗਤ ਨੂੰ ਕਿਸ ਤਰ੍ਹਾਂ ਜੋੜਿਆ ਜਾ ਰਿਹਾ ਬੇਗਮਪੁਰਾ ਕਿਉਂਕਿ ਸਤਵਾਰ ਬਦਾਸ ਮਹਾਰਾਜੀ ਦਾ ਸ਼ਬਦ ਹੈ ਬੇਗਮਪੁਰਾ ਸਹਿਰ ਕੋ ਨਾ ਉਸ ਕਨਸੈਪਟ ਨੂੰ ਕਿਸ ਤਰ੍ਹਾਂ ਲੋਕਾਂ ਤੱਕ ਆਪਾਂ ਪਹੁੰਚਾ ਰਹੇ ਆ ਸਰ ਸ੍ਰੋਤਾ ਜੀ ਦੇਖਿਆ ਜਾਏ ਤੇ ਗੁਰੂ ਰਵੀਦਾਸ ਜੀ ਨੇ ਸਾਫ਼-ਸਾਫ਼ ਇਹ ਗੱਲ ਕਹੀ ਸੀ ਹੂੰ ਕਹੀ ਰਵੀਦਾਸ ਖਲਾਸ ਚ ਮਾਰਾ ਜੋ ਹਮ ਸਹਿਰੀ ਸੁਹੀਤ ਹਮਾਰਾ ਵਾਹ ਇਹ ਵਧੀਆ ਗੱਲ ਹੈ ਕਿ ਅਸੀਂ ਗੁਰੂ ਰਵੀਦਾਸ ਦੇ ਜਨਮ ਦਿਨ ਤੇ ਸ਼ੋਭਾ ਯਾਤਰਾ ਕੱਡੀਆਂ ਨੇ ਜੀ ਨਗਰ ਕੀਰਤਨ ਆਯੋਜਨ ਕੀਤੇ ਗਏ ਨੇ ਜੀ ਔਰ ਨਗਰ ਕੀਰਤਨਾਂ ਦੇ ਨਾਲ ਨਾਲ ਪਰਬਾਤ ਫੇਰੀਆਂ ਹੋਈਆਂ ਕੀਰਤਨ ਦਰਬਾਰ ਹੋਏ ਲੰਗਰ ਲਾਏ ਹਾਂ ਪਰ ਇਥੋਂ ਤੱਕ ਸੀਮਤ ਨਹੀਂ ਗੁਰੂ ਜੀ ਨੇ ਕਿਹਾ ਕਿ ਉਹ ਮੇਰੇ ਸਰਦਾਲੂ ਹੋਣਗੇ ਜਿਹੜੇ ਬڑے ਲੰਗਰ ਲਾਦਣਗੇ ਉਹਨਾਂ ਨੇ ਹੀ ਮੰਨੀ ਗੱਲ ਕਿਆ ਬਾਤ ਉਹਨਾਂ ਨੇ ਕਿਹਾ ਕਿ ਮੇਰਾ ਸੇਵਾਦਾਰ ਮੇਰਾ ਮਿੱਤਰ ਮੇਰਾ ਸਰਦਾਲੂ ਅਸਲੀ ਉਹ ਹੈ ਜਿਨਾਂ ਆਪਣੀ ਜੀਵਨ ਨੂੰ ਆਪਣੇ ਪਰਿਵਾਰ ਨੂੰ ਬੇਗੰਪਰੇ ਚ ਬਦਲ ਲਿਆ। ਕੀ ਬਾਤ ਹੈ। ਬੇਗੰਪਰਾ ਬਣਾ ਕਿਸ ਤਰ੍ਹਾਂ ਗੁਰੂ ਜੀ ਨੇ ਆਪਣੇ ਸਵਰ ਦੇ ਵਿੱਚ ਦੱਸ ਤਾ ਸਭ ਤੋਂ ਪਹਿਲਾਂ ਸਮਾਜਿਕ ਬੇਗੰਪਰੇ ਦੀ ਉਹਨਾਂ ਨੇ ਗੱਲ ਕੀਤੀ ਕਾਇਮ ਦائم ਸਦਾ ਬਾਸ ਰਹੇ। ਬਹੁਤ ਖੂਬ ਇੱਕ ਰਾਜੇ ਦਾ ਰਾਜ ਹੋ ਜਾਵੇ ਹੂੰ ਤੇ ਇੱਕ ਰਾਜੇ ਦਾ ਰਾਜ ਕਦੋਂ ਹੋਵੇਗਾ ਜਦੋਂ ਕਿਸੇ ਰਾਜਾ ਦੇ ਵਿੱਚ ਪ੍ਰਭੂ ਵਰਗੇ ਗੁਣ ਪੈਦਾ ਹੋਣ ਜਿਸ ਦਾ ਪ੍ਰਭੂ ਚ ਇੱਕ ਗੁਣ ਹੈ ਕਿ ਕੋਈ ਉਹਨੂੰ ਗਾਲਾਂ ਕੱਢੇ ਤੇ ਚਾਹੇ ਉਹਦਾ ਨਾਮ ਜਪੇ ਉਹ ਸਭ ਨੂੰ ਬਰਾਬਰ ਰੱਖੇ ਅੱਛਾ ਮਹਾਰਾਜ ਇੱਕ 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 ਪ੍ਰਸ਼ਨ ਮੈਂ ਇੱਥੇ ਇੱਥੇ ਲੈਣਾ ਚਾਹਾਂਗਾ ਸਤਗੁਰੂ ਰਵਿਦਾਸ ਮਹਾਰਾਜ ਜੀ ਦੇ 52 ਰਾਜੇ ਜਿਹੜੇ ਐ ਉਹਨਾਂ ਦੇ ਸੇਵਕ ਨੇ ਰਾਜਾ ਪੀਪਾ ਹੋਇਆ ਮੀਰਾ ਬਾਈ ਜੀ ਹੋਏ ਸਹਿਜੋ ਬਾਈ ਜੀ ਹੋਰ ਬਹੁਤ ਸਾਰੇ ਜੀ ਆਪਾਂ ਇਤਿਹਾਸ ਤੇ ਨਜ਼ਰ ਮਾਰੀਏ ਸਤਗੁਰੂ ਰਵਿਦਾਸ ਮਹਾਰਾਜ ਨੇ ਕਿਤੇ ਨਾ ਕਿਤੇ ਰਾਜ ਦੀ ਵੀ ਮੰਗ ਕੀਤੀ ਹੈ ਕਿ ਰਾਜ ਹੋਣਾ ਜਿਨ੍ਹਾਂ ਦੇ 52 ਰਾਜੇ ਕੀ ਉਹ ਰਾਜ ਦੀ ਮੰਗ ਕਰ ਸਕਦੇ ਸਰ ਸੋਹਤਾ ਜੀ ਜਦੋਂ ਰਾਜਾ ਹਰਦੇਵ ਸਿੰਘ ਨਾਗਰਮਲ ਦੀ ਕਚਹਿਰੀ 'ਚ ਜੀ ਉਹਨਾਂ ਨੇ ਕੰਦਾ ਚੀਰਿਆ ਬਹੁਤ ਸਾਰੇ ਲੋਕ ਅੱਜ ਮੰਨਦੇ ਨਹੀਂ ਐ ਜੀ ਜੀ ਕਿ ਉਹਨਾਂ ਨੇ ਜੰਜੂਨੀ ਕੱਢੇ ਜੀ ਅੱਜ ਖਾਸ ਕਰਕੇ ਸਾਡਾ ਪੜਿਆ ਲਿਖਿਆ ਵਰਗ ਜੀ ਪਰ ਉਹਨਾਂ ਨੂੰ ਇੱਕ ਗੱਲ ਦਾ ਪਤਾ ਨਹੀਂ ਲੱਗਦਾ ਕਿ 바ਵਾ ਸਾਹਿਬ ਅਮੀ德ਕਾਰ ਜੀ ਉਹ ਤਲਾਬ ਤੋਂ ਪਾਣੀ 3 ਲਏ ਤੇ ਇਹ ਨਹੀਂ ਸੀ ਕਿ ਉਹ ਤਲਾਬ ਦੇ ਪਾਣੀ ਚ ਕੋਈ ਅੰਮ੍ਰਿਤ ਮਿਲ ਗਿਆ ਹੈ ਨਾ ਸੀ ਤੇ ਉਹਦੇ ਨਾਲ ਉਹਨਾਂ ਦਾ ਜੀਵਨ ਸਫਲ ਹੋਣਾ ਸੀ ਚਾਹੇ ਉਹ ਮੰਦਰ ਕਾਲੀਖਾਂ ਮੰਦਰ ਜੀ ਜੀ ਕਹਿੰਦੇ ਉੱਥੇ ਮੱਥਾ ਟੇਕਣਗੇ ਤੇ ਉਹ ਇਸ ਕਰਕੇ ਨਹੀਂ ਗਏ ਕਿ ਉੱਥੇ ਮੱਥਾ ਟੇਕਣ ਨਾਲ ਉਹਨਾਂ ਦੀ ਮੁਕਤੀ ਹੋਣੀ ਸੀ ਉਹ ਇਸ ਕਰਕੇ ਗਏ ਕਿ ਸਾਨੂੰ ਵੀ ਰਾਈਟ ਆ ਅਸੀਂ ਵੀ ਇੱਥੇ ਮੱਥਾ ਟੇਕ ਸਕਨੇ ਆ ਅਸੀਂ ਵੀ ਇਸ ਤਲਾਬ ਦਾ ਪਾਣੀ ਪੀ ਸਕਦੇ ਆ ਇਸ ਤਰ੍ਹਾਂ ਸਤਗੁਰੂ ਅਵਦਾਸ ਜੀ ਨੇ ਇਹ ਦੱਸਣ ਲਈ ਉਹਨਾਂ ਨੂੰ ਤਰਕ ਦੇਣ ਦੇ ਲਈ ਕਿ ਹਰ ਇਨਸਾਨ ਜਿਹੜਾ ਕੋਈ ਵੀ ਮਨਪਸਾਉਂਦਾ ਪਹਿਰਾਵਾ ਪਹਿਨ ਸਕਦਾ ਜਿਸ ਤਰ੍ਹਾਂ ਇੱਕ ਢਾਈ ਪਾਈ ਹੈ ਮੈਂ ਵੀ ਪਹਿਨ ਸਕਦਾ ਜੀ ਨਹੀਂ ਹੈ ਕਿ ਮੈਨੂੰ ਆਜਾਜ਼ਤ ਨਹੀਂ ਹੈ ਕਿਰਨ ਦਾ ਪਾਪ ਗੁਰੂ ਜੀ ਦਾ ਇਹ ਪਈ ਸੀ ਜੀ ਲੇਕਿਨ ਅੱਜ ਕੰ ਦੇ ਪਤਨ ਉਹਨਾਂ ਦੇ ਮਨ ਚ ਕੀ ਆਇਆ ਖਾਸ ਕਰਕੇ ਸਾਡਾ ਪੜਿਆ ਲਿਖਿਆ ਵਰਗ ਹੈ ਉਹ ਕਈ ਵਾਰ ਇਸ ਤੇਜਾ ਤੋਂ ਬੋਲਦਾ ਕੌਣ ਕਹਿੰਦਾ ਉਹਨਾਂ ਪੱਥਰ ਪਾਰੇ ਹੀ ਕੌਣ ਕਹਿੰਦਾ ਉਹਨਾਂ ਜੰਜੂ ਪਾਏ ਹੀ ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈ ਕਿ ਉਹਨਾਂ ਨੇ ਜੰਜੂ ਪਾਇਆ ਕਿਉਂ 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 ਪਾਇਆ ਬਿਲਕੁਲ ਜਦੋਂ ਗੁਰੂ ਜੀ ਨੇ ਨੂੰ ਮਨਾ ਕੀਤਾ ਗੁਰੂ ਜੀ ਨੇ ਕਿਹਾ ਤੁਹਾਡੇ ਚ ਤੇ ਮੇਰੇ ਚ ਫਰਕ ਕੀ ਹੈ ਜਿਸ ਤਰ੍ਹਾਂ ਦਾ ਤੁਹਾਡਾ ਖੂਨ ਲਾ ਲਿਆ ਉਸੇ ਤਰ੍ਹਾਂ ਮੇਰਾ ਲਾ ਲਿਆ ਤਾਂ ਗੁਰੂ ਜੀ ਨੇ ਜਦੋਂ ਆਪਣਾ ਕੰਦਾ چیر ਕੇ ਖੂਨ ਬਹਾਇਆ ਰਾਜਾ ਡਰ ਗਿਆ ਰਾਜੇ ਦਾ ਦਰਬਾਰ ਲਾਲੂ ਲਾਲ ਹੋ ਗਿਆ ਰਾਜਾ ਨੇ ਕਿਹਾ ਤੂੰ ਚੌਣਾ ਕੀ ਹੈ ਹੂੰ ਕਹਿੰਦਾ ਐਸਾ ਚਾਹੂੰ ਰਾਜ ਮੈਂ ਜਹ ਮਿਲੇ ਸਭਨ ਕੋ ਅਨ ਸੂਟ ਬੜੋ ਸਭ ਸੰਭ ਬਸੇ ਰਵੀਦਾਸ ਰਹੇ ਪਰਸਨ ਜੀ ਰਾਜਾ ਮੈਂ ਐਸਾ ਦੇਸ਼ ਚਾਹੁੰਦਾ ਹਾਂ ਐਸਾ ਰਾਜ ਚਾਹੁੰਦਾ ਹਾਂ ਜਿੱਥੇ ਸਭ ਨੂੰ ਪੇਟ ਭਰ ਕੇ ਖਾਣ ਨੂੰ ਮਿਲੇ ਪਹਿਨਣ ਲਈ ਕੱਪੜਾ ਵਧੀਆ ਮਿਲੇ ਰਹਿਣ ਲਈ ਘਰ ਹੋ ਕੀ ਬਾਤ ਇਹ ਗੁਰੂ ਜੀ ਨੇ ਅੱਜ ਤੋਂ 650 ਸਾਲ ਪਹਿਲਾਂ ਰਾਜਾ ਹਰਦੇਵ ਸਿੰਘ ਨਾਗਰਮਲ ਨੂੰ ਮਤਲਬ ਬੇਗੰਪੁਰਾ ਉਸੇ ਨੂੰ ਕਹਿ ਸਕਦੇ ਆ ਉਸੇ ਨੂੰ ਕਹਿ ਸਕਦੇ ਆ ਮਹਾਰਾਜ ਉਹਨਾਂ ਨੇ ਕਿਹਾ ਕਿ ਕਾਇਮ ਦਾ ਅੰਸ ਸਦਾ ਬਾਦਸ਼ਾਹ ਇੱਕ ਦੋ ਸਾਲਾਂ ਦਾ ਸੇਮ ਜਾਨ ਸਾਥ ਨਾ ਹੋ ਜੀ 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 ਹਾਂ ਅੱਛਾ ਮਹਾਰਾਜ ਜੇ ਆਪਾਂ ਸਵਾਮੀ ਜਗਤਗਿਰੀ ਮਹਾਰਾਜ Ashram ਦੀ ਗੱਲ ਕਰੀਏ ਤੇ ਗਤੀਵਧੀਆਂ ਵਿਧੀਆਂ ਕੀ ਨੇ ਹਰ ਰੋਜ਼ ਆਪਾਂ ਕਿਸ ਤਰ੍ਹਾਂ ਦਾ ਕਨਸੈਪਟ ਤਿਆਰ ਕਰਦੇ ਆ ਤਾਂ ਕਿ ਸੰਗਤ ਤੱਕ ਪਹੁੰਚੇ ਹੋਰ ਇਸ ਡੇਰੇ ਦੇ ਨਾਲ ਜੁੜੀਆਂ ਕਿਹੜੀਆਂ-ਕਿਹੜੀਆਂ ਗਤੀਵਿਧੀਆਂ ਨੇ ਸਰ ਸੋਤਾ ਜੀ ਮੈਨੂੰ ਬਹੁਤ ਖੁਸ਼ੀ ਇਸ ਗੱਲ ਦੀ ਹੈ ਕਿ ਜਿੰਨੇ ਵੀ ਇਸ ਡੇਰੇ ਨਾਲ ਜੁੜੇ ਹੋਏ ਐ ਵਰਕਰ ਜੀ ਉਹ ਪੜੇ ਲਿਖੇ ਐ ਤੇ ਉਹਨਾਂ ਦੀ ਸੋਚ ਹਮੇਸ਼ਾ ਇਹ ਰਹੀ ਕਿ ਅਸੀਂ ਸਮਾਜ ਨੂੰ ਉੱਪਰ ਕਿਸ ਤਰ੍ਹਾਂ ਉਠਾ ਸਕੀ ਬਿਲਕੁਲ ਬਿਲਕੁਲ ਇਹ ਜਿੰਨੀਆਂ ਬਿਲਡਿੰਗਾਂ ਮੰਨੀਆਂ ਸਭ ਤੋਂ ਫਸਟ ਬਿਲਡਿੰਗ ਸਾਡੀ ਦਰਸ਼ਨੀ ਡਿਉੜੀ ਬਣੀ ਉਦੋਂ ਇਹਨਾਂ ਨੇ ਸਕੂਲ ਦੀ ਸ਼ੁਰੂਆਤ ਕਰਿਆ ਕੀ ਆਬਾ ਜਦੋਂ ਸਕੂਲ ਦੀ ਸ਼ੁਰੂਆਤ ਕਰਤੀ ਕਰਦੇ ਕਰਦੇ ਨੂੰ 10+2 ਤੱਕ ਲੈਣ ਦਾ ਜੀ ਬਿਲਕੁਲ ਜਿੱਥੇ ਇਹ ਸਕੂਲ ਚੱਲ ਰਿਹਾ ਹੈ CBSE ਬੋਰਡ ਇੱਥੇ ਉੱਥੇ ਨਾਲ ਹੀ ਇੱਕ ਜੰਮੂ ਚ ਸਕੂਲ ਚੱਲ ਰਿਹਾ ਜਸਮਾ ਪਿੰਡ ਚ ਇੱਕ ਅੰਤੂਰ ਪਿੰਡ ਆ ਉੱਥੇ ਚੱਲ ਰਿਹਾ ਜੀ ਉਹਦੇ ਨਾਲ ਵੀ ਇਹਨਾਂ ਦੀ ਸੋਚ ਬਣੀ ਕਿ ਇੱਕ ਵੱਡਾ ਜਿਹਾ ਕੋਈ ਪ੍ਰੋਜੈਕਟ ਹੋਵੇ ਹੂੰ ਤੇ ਉਹਦੇ ਲਈ ਸੋਚ ਬਣਾ ਕੇ ਜਮੀਨ ਖਰੀਦ ਲਈ ਗਈ ਇਥੋਂ ਕੋਈ 25 30 ਕਿਲੋਮੀਟਰ ਵੱਡਾ ਪ੍ਰੋਜੈਕਟ ਮਤਲਬ ਬੇਗਮਪੁਰਾ ਯੂਨੀਵਰਸਿਟੀ ਵੈਸੇ ਉਹਦੇ ਨੂੰ ਨਾ ਰੱਖਿਆ ਉਹਨਾਂ ਬੇਗਮਪੁਰਾ ਸੈਂਟਰ ਜੀ ਜੀ ਪੀਐਸ ਤਰਨ ਦਾ ਤੇ ਬਾਅਦ ਚ ਕੁਝ ਬੰਦੀ ਨਾਲ ਜੁੜੇ ਕਿ ਕਿੰਨੇ ਅਹੀਂ ਨੂੰ ਯੂਨੀਵਰਸਿਟੀ ਚ ਲੈ ਕੇ ਆਵਾਂਗੇ ਜੀ ਆਖਰ ਅਸੀਂ ਉਹਦੇ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ ਉਹਦੀ ਇੱਕ ਬਿਲਡਿੰਗ ਕਿਹਾ ਬਣਾਇਓ ਪੀਐਸਸੀ ਵਿਦੇਸਾਂ ਚ ਵੀ ਗਏ ਲੋਕਾਂ ਨੇ ਸਹਿਯੋਗ ਵੀ ਦਿੱਤਾ ਜੀ ਪਰ ਉੱਥੇ ਥੋੜੀ ਜੀ ਸਾਨੂੰ ਮੁਸ਼ਕਲ ਆ ਗਈ ਜੀ ਕਿ ਉਹਦੇ ਤੇ ਕੋਈ ਧਾਰਾ ਲੱਗੀ ਕਿ ਇਹਦਾ ਜੋ ਕੁਦਰਤੀ ਹੈ ਦਿਖਾਓ ਇਹਨੂੰ ਤੁਸੀਂ ਨਸ਼ਟ ਨਹੀਂ ਕਰ ਸਕਦੇ ਇਸ ਕਰਕੇ ਉੱਥੇ ਐਨਓਸੀ ਨਹੀਂ ਮਿਲੀ ਉਸ ਬਿਲਡਿੰਗ ਚ ਅਸੀਂ ਸਕੂਲ ਚਲਾ ਦਿੱਤਾ ਜੀ ਔਰ ਉਹਦੇ ਨਾਲ ਨਾਲ ਅੱਜ ਕੱਲ੍ਹ ਉੱਥੇ ਇੱਕ ਬਹੁਤ ਵਧੀਆ ਅ ਕੈਡਮੀ ਚੱਲ ਰਹੀ ਐ ਮਤਲਬ ਐਨਓਸੀ ਤੋਂ ਪਹਿਲਾਂ ਬਿਲਡਿੰਗ ਬਣ ਚੁੱਕੀ ਸੀ ਬਣ ਜਦ ਕੀ ਚਾਹੀਦਾ ਸੀ ਪਹਿਲਾਂ ਐਨਓਸੀ ਲੈ ਲੈਂਦੇ ਉਹ ਸਮਝਿਆ ਕਿ ਜ਼ਮੀਨ ਆਪਣੀ ਐ ਉਹ ਜਿਹੜੇ ਵੀ ਬੰਦੇ ਸਾਡੇ ਨਾਲ ਕੰਮ ਕਰਦੇ ਜੀ ਜੀ ਉਹਨਾਂ ਨੂੰ ਗਰਾਊਂਡ ਦਾ ਪਤਾ ਨਹੀਂ ਸੀ ਜ਼ਮੀਨ ਤੇ ਆਪਣੀ ਉਹ ਬਿਲਡਿੰਗ ਬਣਾਓ ਜੀ ਬਿਲਡਿੰਗ ਬਣ ਜੇਗੀ ਅਸੀਂ ਫਿਰ ਐਨਓਸੀ ਲੈ ਕੇ ਕਰ ਲਾਂਗੇ ਹੁਣ ਉੱਥੇ ਅਕੈਡਮੀ ਚੱਲ ਰਹੀ ਹੈ ਜੀ ਜਿਹੜੇ ਬੱਚੇ ਭਰਤੀ ਹੋਣਾ ਹੋਣ ਉਹ ਉੱਥੇ ਟ੍ਰੇਨਿੰਗ ਲੈ ਰਹੇ ਆ ਔਰ ਉਹਦੇ ਨਾਲ ਨਾਲ ਉੱਥੇ ਇੱਕ ਹੈਲਥ ਸੈਂਟਰ ਜੀ ਕਿਉਂਕਿ ਉਹ ਛੋਟੀ ਜਿਹੀ ਪਹਾੜੀ ਹੈ ਔਰ ਬਹੁਤ ਵਧੀਆ ਜਗ੍ਹਾ ਤੇ ਕੁਦਰਤੀ ਇਲਾਜ ਲੋਕੀ ਬਿਮਾਰੀ ਨਾ ਹੋਣ ਕਿਸ ਤਰ੍ਹਾਂ ਦਾ ਸੀ ਮਾਹੌਲ ਇਸ ਤਰ੍ਹਾਂ ਦਾ ਮਾਹੌਲ ਨਹੀਂ ਜੀ ਐਸੇ ਰੰਦਾ ਉੱਥੇ ਕਰਾਂਗੇ ਕਿ ਬਿਮਾਰੀਆਂ ਆਉਣ ਹੀ ਨਾ ਲੋਕਾਂ ਨੂੰ ਕਿਉਂ ਰੋਡ ਤੋਂ ਥੋੜੀ ਜਿਹੀ ਤੇ ਕੀ ਕਾਰਨ ਕੀ ਹੈ ਪ 25 ਕਿਲੋਮੀਟਰ ਮੇਂ ਰੋਡ ਤੋਂ ਦੂਰ ਹੈ ਇਹ ਵੀ ਇਹ ਕਾਰਨ ਹੋ ਸਕਦਾ ਹੈ ਕਿ ਬੱਚੇ ਉੱਥੇ ਨਹੀਂ ਆ ਸਕਦੇ ਅ ਬੱਚੇ ਤੇ ਅਸੀਂ ਕਰ ਲੈਨੇ ਹੀ ਜੇ ਤੇ ਉੱਥੇ ਹਸਪਤਲ ਬਣਾ ਦਿੰਦੇ ਉਹ ਸਾਰਾ ਕੁਝ ਸਾਡਾ ਹੀ ਸੋਚ ਬਣ ਗਈ ਜਿ ਤਰ੍ਹਾਂ ਸਮਾਜ ਨੇ ਅਸੀਂ ਮੀਟ ਨਾਲ ਕੀਤੇ ਆ ਉਹਨੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ ਇਹਨੂੰ ਚਲਾਓ ਉਹ ਚੱਲ ਸਕਦਾ ਹੀ ਇਹ ਕੋਈ ਬੜਾ ਮੁਸ਼ਕਲ ਨਹੀਂ ਕੰਮ ਯੂਨੀਵਰਸਿਟੀ ਬਣਾਉਣਾ ਉਹ ਬਹੁਤ ਵੱਡੀ ਗੱਲ ਨਹੀਂ ਅੱਜ ਦੇ ਦੌਰ ਸਤਬ ਕੋਈ ਬਹੁਤ ਮੁਸ਼ਕਲ ਨਹੀਂ ਸਿਰਫ ਤੇ ਸਿਰਫ ਸਾਡੇ ਕੋਲ ਗਲਤੀ ਹੋ ਗਈ ਕਿ ਉਹ ਜਿਹੜੀ ਜ਼ਮੀਨ ਹੀ ਉਹਦਾ ਸਹੀ ਸਭ ਤੋਂ ਪਹਿਲਾਂ ਉਹ ਨਹੀਂ ਦੇਖ पाए ਕਿ ਇਹਦੇ ਤੇ ਔਰ ਪਹਿਨਾ ਹੈ ਵੀ ਨਹੀਂ ਸੀ ਉਹ ਡਿਪਾਰਟਮੈਂਟ ਹੋਈ ਜਾਗਿਆ ਉਥੇ ਹੋਰ ਕਈ ਕਾਲਜ ਬਣੇ ਰਿਆ ਉਹਨਾਂ ਤੇ ਉਹਨਾਂ ਨੇ ਕੇਸ ਲਾ ਦਿੱਤ ਗਵਰਨਮੈਂਟ ਨੇ ਪਰ ਬਣ ਗਿਆ ਉਚਾਲ ਹੋ ਗਿਆ ਸਾਡਾ ਵੀ ਬਿਲਡਿੰਗ ਬਣੀ ਆ ਉਦੋਂ ਉਹਨਾਂ ਨੇ ਨਹੀਂ ਰੋਕਿਆ ਜਿੱਦਨ ਅਸੀਂ ਯੂਨੀਵਰਸਿਟੀ ਵਾਸਤੇ ਐਨਓਸੀ ਲੈਣ ਗਏ ਆ ਡਿਪਾਰਟਮੈਂਟ ਕੋਲ ਉਹ ਜਦੋਂ ਦੇਣਾ ਸੀ ਉਦੋਂ ਹੀ ਉਹਨਾਂ ਨੇ ਕਿਹਾ ਕਿ ਅਸੀਂ ਅਸੀਂ ਨਹੀਂ ਦੇ ਦੇ ਪਾਵਾਂਗੇ ਬਾਕੀ ਉੱਥੇ ਜਿਹੜੀਆਂ ਚੀਜ਼ਾਂ ਲਈ ਐਨਓਸੀ ਨਹੀਂ ਲੈਣੀ ਪੈਂਦੀ ਉਹ ਅਸੀਂ ਕੋਰਸ ਉਹ ਜੀਆਂ ਗਤੀਵਿਧੀਆਂ ਉੱਥੇ ਚਲਾਉਣ ਲਈ ਚੱਲੇ ਹੋਏ ਆ ਔਰ ਜਲਦੀ ਹੀ ਉੱਥੇ ਇੱਕ ਬਹੁਤ ਵੱਡਾ ਹਸਪੀਟਲ ਜਿਹੜਾ ਬਣ ਜਾਏਗਾ ਇਹ ਸਭੀ ਸੋਚ ਮਹਾਰਾਜ ਜੀ ਜੇ ਆਪਾਂ ਸਵਾਮੀ ਜਗਤਗਿਰੀ ਆਸ਼ਰਮ ਦੀ ਗੱਲ ਕਰੀਏ ਤਾਂ ਇਹ ਇੱਥੇ ਉਹ ਕਿਹੜੇ ਕਿਹੜੇ ਸਾਲਾਨਾ ਫੰਕਸ਼ਨ ਨੇ ਕਿਹੜੇ ਕਿਹੜੇ ਖਾਸ ਕਰਕੇ ਇਸ ਡੇਰੇ ਦੇ ਨਾਲ ਇਤਿਹਾਸ ਦੇ ਨਾਲ ਜੁੜੇ ਹੈ ਜਿਨ੍ਹਾਂ ਨੂੰ ਆਪਾਂ ਸੈਲੀਬ੍ਰੇਟ ਕਰਦੇ ਹਾਂ ਸੰਗਤ ਦੇ ਨਾਲ ਮਨਾਉਂਦੇ ਨੇ ਉਹ ਕਿਹੜੇ ਸਾਲ ਦੇ ਵਿੱਚ ਫੰਕਸ਼ਨ ਹੁੰਦੇ ਨੇ ਵੈਸੇ ਤਾਂ ਹਰ ਹਫਤੇ ਹੀ ਕਾਫੀ ਸੰਗਤ ਹੁੰਦੀ ਹੈ ਜੀ ਤੇ ਸੰਗਤ ਤਾਂ तकरीबन ਮੈਂ ਰੋਜ਼ ਹੀ ਦੇਖਿਆ ਮੈਂ ਪੰਜ 6 ਦਿਨ ਹੋ ਗਏ ਆ ਕੋ ਜੰਮੂ ਆ ਰਿਹਾ ਕੋਈ ਕਿਤੇ ਆ ਰਿਹਾ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ ਐਤਵਾਰ ਵੀ ਕਾਫੀ ਸੰਗਤ ਹੋ ਜਾਂਦੀ ਹੈ ਔਰ ਸੰਕਰਾਂਤੀ ਨੂੰ 10 ਹਜ਼ਾਰ ਲੋਕ ਸੰਗਤ ਹੋ ਜਾਂਦੀ ਹੈ ਉਹਦੇ ਇਲਾਵਾ ਜਿਤਨਾ ਹੁਣ ਵਿਸਾਖੀ ਪਰਵਾਏਗਾ ਜੀ ਉਸ ਦਿਨ ਬਹੁਤ ਜ਼ਿਆਦਾ ਸੰਗਤ ਹੋਏਗੀ ਹੂੰ ਉਹਦੇ ਬਾਅਦ ਸ੍ਰੀ ਗੁਰੂ ਵਿਦਾਸ ਜੀ ਦਾ ਪ੍ਰਕਾਸ਼ ਜੋਤ ਸਮਾਏ ਦਿਵਸ ਅਸੀਂ ਮਨਾਉਂਦੇ ਆਂ ਵਾਹ ਉਹ ਵੈਸੇ ਆਸਰ ਮਹੀਨੇ ਦੀ ਸੰਕਰਾਂਤੀ ਨੂੰ ਮਨਾਉਂਦੇ ਹੀ ਜੀ ਪਰ ਜਿਹੜੇ ਮਲਾਜ਼ਮ ਆ ਉਹਨਾਂ ਨੇ ਕਹਿਆ ਐਤਵਾਰ ਰੱਖ ਦੋ ਹੁਣ ਅਸੀਂ ਉਹਨੂੰ ਜੂਨ ਮਹੀਨੇ ਦੇ ਸੈਂਡ ਐਤਵਾਰ ਨੂੰ ਰੱਖਿਆ ਹੋਇਆ ਹੈ ਰੱਖਿਆ ਹੋਇਆ ਹੈ ਹਾਂਜੀ ਉਹ ਆਏਗਾ ਉਹਦੇ ਬਾਅਦ ਇੱਕ ਸਦੀ ਪ੍ਰਕਾਸ਼ ਪੱਤਰ ਕਾ ਜਲੋਨੇ ਜੀ ਉਹਦੀ ਵਰੀ ਗੰਦ ਅਸੀਂ ਮਨਾਉਨੇ ਆ ਜੀ ਉਹ ਜਿਹੜੀ ਹੈ ਅਕਤੂਬਰ ਮਹੀਨੇ ਚ ਸੰਕਰਾंति ਜਿਹੜੀ ਵੀ ਆਏਗੀ ਜੀ ਜੀ ਉਹਦੇ ਉਦੋਂ ਮਨਾਤੀ ਜਾਂਦੀ ਆ ਉਦੋਂ ਵੀ ਕਾਫੀ ਸੰਗਤ ਹੁੰਦੀ ਹੈ ਫਿਰ ਮਰੇ ਜੀ ਇੰਨੀ ਸੰਗਤ ਮੈਂ ਜਿੱਥੋਂ ਤੱਕ ਮੇਰੇ ਕੋਲ ਵੀਡੀਓ ਪਹੁੰਚੀਆਂ ਨੇ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਾਇਦ ਜੂਨ ਦੇ ਵਿੱਚ ਦਸੰਬਰ ਦੇ ਵਿੱਚ ਹਾਂ ਜੀ ਕਾਫੀ ਸੰਗਤ ਮੇਰੇ ਕੋਲ ਵੀਡੀਓ ਵੀਡੀਓ ਪਹੁੰਚੀਆਂ ਸੀ ਉਹਨਾਂ ਦੇ ਫੇ ਰੈਂਟ ਸੈਂਡ ਦਾ ਇੰਤਜ਼ਾਮ ਕਿਸ ਤਰ੍ਹਾਂ ਕਰਦੀ ਐ ਸੇ ਕਿਸ ਤਰ੍ਹਾਂ ਸੇਵਾਦਾਰ ਕਰਦੇ ਆ ਪਾਰਕਿੰਗ ਦਾ ਇੰਤਜ਼ਾਮ ਕਿਸ ਤਰ੍ਹਾਂ ਹੁੰਦੀ ਐ ਸਭ ਤੋਂ ਜ਼ਿਆਦਾ ਸਮੱਸਿਆ ਸਾਨੂੰ ਪਾਰਕਿੰਗ ਦੀ ਹੁੰਦੀ ਐ ਜੀ ਜੀ ਹਾਲਾਂਕਿ ਸਾਡੇ ਕੋਲ ਕਾਫੀ ਏਰੀਆ ਪਰ ਫਿਰ ਵੀ ਪਾਰਕਿੰਗ ਦੀ ਥੋੜੀ ਸਮੱਸਿਆ ਆ ਹੀ ਜਾਂਦੀ ਐ ਪਰ ਫਿਰ ਵੀ ਸੇਵਾਦਾਰ ਜਿੰਨਾ ਕੋਲ ਲੋਕ ਹੁੰਦਾ ਬਿਲਕੁਲ ਉਹ ਕਰਦੇ ਐ ਰਹਿਣ ਦੀ ਸਾਡੇ ਕੋਲ ਜਿਵੇਂ ਸਕੂਲ ਬਿਲਡਿੰਗ ਜੀ ਆਈ ਉਦੋਂ ਖਾਲੀ ਕਰਵਾ ਲੈਨੇ ਆ ਜੀ ਪਰ ਦੂਸਰੇ ਪਾਸੇ ਤਪਸਤਾਨ ਦਾ ਹਾਲ ਹੈ ਉਧਰ ਵੀ ਇੱਕ ਜਤਰੀ ਨ ਆਸਿਆ ਜੀ ਉਹਦੇ ਇਲਾਵਾ ਜਿਹੜੇ ਸਾਡੇ ਇੱਥੇ ਲੋਕਲ ਸਰਦਾਲੂ ਹੈ ਕੁਝ ਜਿਹੜੇ ਖਾਸ ਸੇਵਾਦਾਰ ਉਹਨਾਂ ਦੇ ਨਾਲ ਉਹਨਾਂ ਦੇ ਘਰਾਂ 'ਚ ਅਡਜਸਟਮੈਂਟ ਕਰ ਲੈ ਹਾਂਜੀ ਹਾਂਜੀ ਜੀ ਜੀ ਅੱਛਾ ਮਰੇ ਇੱਕ ਪ੍ਰੈਸ਼ਨ ਮੇਰੇ ਜ਼ਿਹਨ ਦੇ ਵਿੱਚ ਹੈ ਕਿ ਬਹੁਤ ਸਾਰੇ ਇਸ ਦੇਰੇ ਨਾਲ ਨਮਾ ਜੋੜਨਾ ਚਾਹੁੰਦੇ ਨੇ ਜੇ ਉਹ ਇਸ ਦੇਰੇ ਨਾਲ ਜੋੜ ਨਾ ਤੇ ਉਹ ਕੀ ਮਤਲਬ ਇਤੋਂ ਮਤਲਬ ਕਿਸ ਤਰ੍ਹਾਂ ਦੀ ਉਹਨਾਂ ਨੂੰ એનર્ਜੀ ਜਿਹੜੀ ਉਹ ਮਿਲੇਗੀ ਸਰ ਦੇਖੋ ਜਦੋਂ ਕੋਈ ਆਏਗਾ ਗੁਰੂ ਜੀ ਨੇ ਆਪਣੀ ਬਾਣੀ ਚ ਕਿਹਾ ਸੀ ਕਿ ਤੂੰ ਚੰਦਨ ਹਮ ਰਿੰਡ ਵਾਪਰੇ ਸੰਗ ਤੇ ਮਾਰੇ ਵਾਸਾ ਨੀਚ ਰੂਖ ਤੇ ਉੱਚ ਪੇਹੈਂ ਗੰਧ ਸੁਗੰਧ ਨਿਵਾਸਾ ਜਦੋਂ ਅਸੀਂ ਸਤਗੁਰੂ ਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਇੱਥੇ ਆਵਾਂਗੇ ਜੀ ਤਾਂ ਕੁਦਰਤੀਆਂ ਨਰਜ਼ੀ ਮਿਲੇਗੀ ਹੁਣ ਜਿਹੜਾ ਵੀ ਕੋਈ ਨਵਾਂ ਹੁੰਦਾ ਹੈ ਉਹ ਜਦੋਂ ਗੁਰੂ ਜੀ ਦੇ ਵਰਲਡ ਪੀਸ ਟੈਂਪਲ ਦੇ ਦਰਸ਼ਨ ਕਰਦਾ ਤਾਂ ਕਹਿੰਦਾ ਵਾਕਿਆ ਹੀ ਕਿ ਵਰਲਡ ਪੀਸ ਟੈਂਪਲ ਆ ਇੱਥੇ ਸਾਨੂੰ ਸ਼ਾਂਤੀ ਮਿਲ ਰਹੀ ਹੈ ਕਿਉਂਕਿ ਕੁਦਰਤੀ ਨਜ਼ਾਰਿਆਂ ਨਾਲ ਘਿਰਿਆ ਹੋਇਆ ਅਸਰਮੇ ਆ ਇੱਕ ਪਾਸੇ ਦਰਿਆ ਹੈ ਦੂਜੇ ਪਾਸੇ ਪਹਾੜੀ ਹੈ ਹੂੰ ਤਾਂ ਨਾਲ-ਨਾਲ ਜੋ ਸੰਗਤਾਂ ਇੱਥੇ ਆਉਂਦੀਆਂ ਨੇ ਹੂੰ ਸਾਰੀ ਮਾਲਕ ਨੇ ਯਾਦ ਕਰਦੀਆਂ ਤੇ ਉਹ ਮਾਲਕ ਦੇ ਨਾਮ ਦੀ ਊਰਜਾ ਇਸ ਧਰਤੀ ਦੇ ਵਿੱਚ ਭਰੀ ਹੋਈ ਹੈ ਜਦੋਂ ਕੋਈ ਹੁੰਦਾ ਕੁਦਰਤੀ ਉਹਦੇ ਤੇ ਅਸਰੀ ਦਾ ਇੱਕ ਆਖਰੀ ਕੁਐਸਚਨ ਹੈ ਮਹਾਰਾਜੀ ਤੁਸੀਂ ਹੁਣ ਸਾਰੀ ਜਗ੍ਹਾ ਤੇ ਜਾ ਕੇ satsang ਫਰਮਾ ਨਹੀਂ ਸਕਦੇ ਕਿਉਂਕਿ ਪ੍ਰੋਗਰਾਮ ਮੈਂ ਦੇਖ ਰਿਹਾ ਸੀ ਅਸ਼ੋਕ ਸਰ ਦੇ ਕੋਲ ਲਿਸਟ ਦੇਖ ਰਿਹਾ ਸੀ ਇੰਨਾ ਸ਼ਡਿਊਲ ਬੀਜ਼ੀ ਹੈ satsangਾਂ ਦਾ ਫਿਰ ਤੁਸੀਂ ਮਤਲਬ ਕਿਸ ਤਰ੍ਹਾਂ ਅਰੇਂਜ ਕਰਦੇ ਹੋ ਪ੍ਰੀਚੇ ਰੱਖੇ ਹੋਏ ਨੇ ਪਾਠੀ ਰੱਖੇ ਹੋਏ ਨੇ ਜੇ ਪਾਠੀ ਰੱਖੇ ਹੋਏ ਨੇ ਤਾਂ ਉਹਨਾਂ ਦੀ ਕੁਆਲਿਫਿਕੇਸ਼ਨ ਕਿਸ ਤਰ੍ਹਾਂ ਮਤਲਬ ਡਿਊਟੀਆਂ ਲੱਗਦੀਆਂ ਨੇ ਉਹਦੇ ਬਾਰੇ ਥੋੜਾ ਜਿਆਦਾ ਜਾਣਦੇ ਜਾਂਦੇ ਜ਼ਰੂਰ ਦੱਸ ਦਿਓ ਹਾਂ ਤੇ ਵਾਕਿਆ ਸਾਰੇ ਪ੍ਰੋਗਰਾਮ ਤੇ ਮੈਂ ਨਹੀਂ ਕਰਦਾ ਨਹੀਂ ਕਰਦਾ ਜੀ ਬਹੁਤ ਸਾਰੇ ਪ੍ਰੋਗਰਾਮ ਸਾਡੇ ਜਿਹੜੇ ਪਾਠ ਹੀ ਜਾਂਦੇ ਆ ਉਹੀ ਕਰਦੇ ਆ ਜੀ ਤੇ ਉਹ ਪਾਠ ਹੀ ਜਨਾਂ ਦਾ ਅਸੀਂ ਰੱਖਿਆ ਹੋਇਆ ਹੈ ਦਰਜਾ ਬਦਰਜਾ ਜੀ ਵੱਡੇ ਪ੍ਰੋਗਰਾਮ ਚ ਕੌਣ ਜਾਏਗਾ ਕਿਸੇ ਦੇ ਘਰੇਲੂ ਪ੍ਰੋਗਰਾਮ ਚ ਕੌਣ ਜਾਏਗਾ ਉਹ ਇੱਕ ਲਿਸਟ ਤੇ ਤਿਆਰ ਹੈ ਸਾਡੇ ਜਿਹੜਾ ਸੇਵਾਦਾਰ ਉੱਤੇ ਡਿਊਟੀਆਂ ਲਾਉਂਦਾ ਉਹਨੂੰ ਸਾਰਾ ਨਾਲਜ ਹੈ ਇਸ ਗੱਲ ਦਾ ਜੀ ਜੇ ਉਹਨੂੰ ਨਾ ਪਤਾ ਲੱਗੇ ਤੇ ਉਹ ਸੈਕਟਰੀ ਜੀ ਨੂੰ ਪੁੱਛ ਲੈਂਦਾ ਅਗਰ ਸੈਕਟਰੀ ਕੋਲ ਵੀ ਨਾ ਪਤਾ ਚੱਲ ਸਕੇ ਉਹਨਾਂ ਨੂੰ ਵੀ ਕੋਈ ਤੇ ਕਨਫਿਊਜ਼ ਹੋ ਜਾਂ ਤੇ ਫਿਰ ਮੇਰੇ ਨਾਲ ਗੱਲ ਕਰ ਲੈਂਦੇ ਆ ਤੇ ਉਹਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਜਾਂਦੀਆਂ ਕਿ ਤੁਸੀਂ ਉੱਥੇ ਜਾਵੋਗੇ ਤੁਸੀਂ ਉੱਥੇ ਜਾਓ ਕਿ ਤੁਸੀਂ ਉੱਥੇ ਜਾਵੋਗੇ ਉਹ ਫਿਰ ਇਸ ਤਰ੍ਹਾਂ ਸਾਰੇ ਪ੍ਰੋਗਰਾਮ ਹੋ ਜਾਂਦੇ ਆ ਸੋ ਦੋਸਤੋ ਬਹੁਤ ਮਤਲਬ ਗੱਲਬਾਤ ਜਿਹੜੀ ਹੈ ਬੜੀ ਸ਼ਾਰਪ ਫੁੱਲ ਬਹੁਤ ਵਧੀਆ ਤਰੀਕੇ ਦੇ ਨਾਲ ਗੱਲਬਾਤ ਚੱਲ ਰਹੀ ਸੀ ਔਰ ਦਿਲ ਨਹੀਂ ਕਰਦਾ ਸੀ ਕਿ ਪ੍ਰੈਸ਼ਨ ਖਤਮ ਕਰਨ ਨੂੰ ਕਿ ਕੰਟੀਨਿਊ ਰੱਖੀ ਜਾਈਏ ਔਰ ਵੱਡੀ ਗੱਲ ਇੱਥੋਂ ਇਹ ਹੀ ਹੈ ਦੋਸਤੋ ਕਿ ਅਸੀਂ ਇਸ ਪ੍ਰੋਗਰਾਮ ਨੂੰ ਬਿਲਕੁਲ ਕੰਟੀਨਿਊ ਰੱਖਾਂਗੇ ਔਰ ਇਨਸ਼ਾਅੱਲਾ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਐਪੀਸੋਡ ਹਰ ਰੋਜ਼ ਆਪ ਤੱਕ ਪਹੁੰਚਣ ਡੇਰੇ ਦੀਆਂ ਗਤੀਵਿਧੀਆਂ ਬਾਰੇ ਬਾਬਾ ਜੀ ਦੀਆਂ ਗਤੀਵਿਧੀਆਂ ਬਾਰੇ ਸੰਗਤ ਦੀਆਂ ਗਤੀਵਿਧੀਆਂ ਬਾਰੇ ਜੇਕਰ ਤੁਸੀਂ ਜੋੜਨਾ ਚਾਹੁੰਦੇ ਹੋ ਤਾਂ ਕਿਸ ਤਰ੍ਹਾਂ ਜੁੜ ਸਕਦੇ ਹੋ ਔਰ ਇਹਨਾਂ ਖੂਬਸੂਰਤ ਵਿਸ਼ਾਲ ਡੇਰਾ ਬਣਿਆ ਹੋਇਆ ਹੈ ਸਤਿਮੁੱਚ ਜਦੋਂ ਵਰਲਡ ਪੀਸ ਟੈਂਪਲ ਦੇ ਆਪਾਂ ਬਾਹਰੋਂ ਦਰਸ਼ਨ ਕਰਦੇ ਆਂ ਤੇ ਕਿਉਰਿਓਸਟੀ ਪੈਦਾ ਹੁੰਦੀ ਹੈ ਕਿ ਜਾ ਕੇ ਕਿਸ ਤਰ੍ਹਾਂ ਨਜ਼ਦੀਕ ਤੋਂ ਅਸੀਂ ਦਰਸ਼ਨ ਕਰ ਸਕੀਏ ਸੋ ਬਾਬਾ ਜੀ ਬਹੁਤ ਚੰਗਾ ਲੱਗਾ ਮਾਰੇ ਤੁਸੀਂ ਅੱਜ ਵਕਤ ਦਿੱਤਾ ਔਰ ਅੱਜ ਸਟੂਡੀਓ ਦਾ ਵੀ ਆਗਾਜ਼ ਕੀਤਾ ਉਹਨੂੰ ਘਾਟਨ ਕੀਤਾ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਾ ਅੱਛਾ ਜੈ ਗੁਰਦੇ ਤਾਂ ਸੋ ਦੋਸਤੋ ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ ਫੀਡਬੈਕ ਜ਼ਰੂਰ ਦੇਣਾ ਔਰ ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਜੁੜੇ ਰਹੋ ਚੈਨਲ ਦੇ ਨਾਲ ਮੈਨੂੰ ਜਾਣੀ ਆਪਣੇ ਦੋਸਤਾਂ ਨੂੰ ਸਹੋਤਾਂ ਨੂੰ ਦਿਓ ਇਜਾਜ਼ਤ ਜੈ ਗੁਰਦੇ ਧੰਨ ਗੁਰਦੇ